ਅੱਜ ਜਿਹੜਾ ਪਹਿਲੀ ਵਾਰੀ ਉਮੀਦਵਾਰ ਐਲਾਨਣ ਤੋਂ ਬਾਅਦ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੈਂ ਇਸ ਇਤਿਹਾਸਕ ਨਗਰ ਦੇ ਵਿੱਚ ਪਹੁੰਚਿਆ ਤੇ ਸਾਰੇ ਭੈਣਾਂ ਭਰਾਵਾਂ ਨੇ ਬਹੁਤ ਹੀ ਜੋਸ਼ ਦੇ ਨਾਲ ਸਵਾਗਤ ਕੀਤਾ, ਬਹੁਤ ਵੱਡਾ ਮਾਣ ਕੀਤਾ। ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਾਰੀ ਸਾਡੀ ਕੋਰ ਕਮੇਟੀ ਦਾ ਔਰ ਜਿੰਨੇ ਸਾਡੇ ਇਸ ਲੋਕ ਸਭਾ ਹਲਕੇ ਦੇ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ, ਹਲਕਾ ਇੰਚਾਰਜ ਸਾਹਿਬਾਨ ਨੇ ਔਰ ਸਾਰੀ ਲੀਡਰਸ਼ਿਪ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਰਿਆਂ ਨੇ ਰਲ ਕੇ ਮੈਨੂੰ ਹੁਕਮ ਕੀਤਾ ਕਿ ਆਪਣਾ ਜਿਹੜਾ ਮੇਰਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਵੀ ਇੱਥੋਂ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ ਲੜਨੀ। ਅੱਜ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ, ਗੁਰੂ ਰਾਮਦਾਸ ਜੀ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਮੈਂ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਇਆ। ਔਰ ਜਦੋਂ ਦਾ ਮੈਂ ਹਲਕੇ 'ਚ ਐਂਟਰ ਕੀਤਾ, ਮੈਂ ਦੇਖ ਰਿਹਾ ਕਿ ਸਾਰੇ ਜਿੰਨੇ ਸਾਡੇ ਭੈਣ ਭਰਾ, ਅਕਾਲੀ ਵਰਕਰ, ਆਗੂ ਸਾਹਿਬਾਨ, ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਕਿ ਕਿੰਨੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਦੇ ਉੱਤੇ ਜਿਹੜੀ ਆ ਸਾਰਿਆਂ ਨੇ ਪ੍ਰਗਟ ਕੀਤੀ।
ਸਭ ਤੋਂ ਪਹਿਲਾਂ ਤਾਂ ਜੀ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਮਹਾਜਨ ਸਾਹਿਬ ਦਾ, ਸ਼ਹਿਰੀ ਪ੍ਰਧਾਨ ਜੀ ਦਾ, ਹੋਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਹੈ ਭਾਈਚਾਰਕ ਸਾਂਝ, ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ ਤੇ ਕੱਲ ਰਾਮਨੌਮੀ ਦੀਆਂ ਉਹਦੀਆਂ ਮੈਂ ਸਮੁੱਚੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟੀਆਂ, ਜਮਾਤਾਂ, ਇਹ ਬਾਰਡਰ ਦਾ ਇਲਾਕਾ, ਇਹਦੀਆਂ ਆਪ ਦੀਆਂ ਵੱਖ ਕਿਸਮ ਦੀਆਂ ਮੁਸ਼ਕਲਾਤਾਂ ਨੇ ਔਰ ਇਹਨਾਂ ਮੁਸ਼ਕਲਾਤਾਂ 'ਚ ਪਾਕਿਸਤਾਨ ਨੇ ਹਮੇਸ਼ਾ ਆਪ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਲਈ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ ਨੂੰ ਬਹਾਲ ਰੱਖਣਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਤੇ ਪਹਿਲਾ ਫਰਜ਼ ਹੈ। ਔਰ ਜੋ ਮੈਂ ਸਮਝਦਾ ਡਾਕਟਰ ਚੀਮਾ ਸਾਹਿਬ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਜਿਨ੍ਹਾਂ ਦੀ ਇਹ ਜਨਮ ਭੂਮੀ ਹੈ, ਇਹ ਇਸ ਰੋਲ ਨੂੰ ਸਭ ਤੋਂ ਬਿਹਤਰ ਸਭ ਤੋਂ ਸੁਲਝੇ ਹੋਏ ਤਰੀਕੇ ਨਾਲ ਔਰ ਬੜੀ ਡੂੰਘਾਈ ਨਾਲ ਇਸ ਮਸਲੇ ਨੂੰ, ਪੰਜਾਬ ਦੀ ਗੱਲ ਨੂੰ ਪਾਰਲੀਮੈਂਟ 'ਚ ਰੱਖਣ ਦੇ ਸਮਰੱਥ ਨੇ। ਜਿਹੜੇ ਕੈਂਡੀਡੇਟ ਹੁਣ ਤੱਕ ਉਤਾਰੇ ਗਏ ਆ, ਉਹਨਾਂ ਦਾ ਵਿਧਾਨ ਸਭਾ ਦਾ ਰਿਕਾਰਡ ਜ਼ਰੂਰ ਕਢਾ ਲਿਓ। ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ, ਮਗਰ ਕਿਤੇ ਇਹ ਵੀ ਦੱਸਿਓ, ਕਦੇ ਕੋਈ ਬਟਾਲੇ ਵਾਸਤੇ ਬੋਲਿਆ, ਕੋਈ ਗੱਲ ਸਿਆਣੀ ਕੀਤੀ ਆ? ਬੱਬੂ ਜੀ ਮੇਰੇ ਬੜੇ ਸਤਿਕਾਰਯੋਗ ਨੇ, ਉਹ ਤਾਂ ਬੋਲ ਕੇ ਹੀ ਨਹੀਂ ਕੁਛ ਰਾਜੀ। ਤੇ ਜਦ ਜਾ ਕੇ ਪਾਰਲੀਮੈਂਟ 'ਚ ਜੇ ਇਸ ਬਾਰਡਰ ਇਲਾਕੇ ਦੀ ਕਿਸੇ ਨੇ ਗੱਲ ਨਹੀਂ ਰੱਖਣੀ, ਤਾਰਾਂ ਤੋਂ ਪਾਰ ਵਾਲੇ ਕਿਸਾਨ ਦੀ ਗੱਲ ਨਹੀਂ ਕਰਨੀ, ਬਟਾਲੇ ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ, ਪਠਾਨਕੋਟ ਦੇ ਕੰਢੀ ਇਲਾਕੇ ਦੇ ਜਿਹੜੇ ਵੱਖਰੇ ਹਿਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰੱਖਣੀ, ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ, ਗੁਰਦਾਸਪੁਰ ਹਲਕੇ ਦਾ ਹੋ ਸਕਦਾ।